ਕਿ ਘੁਟਨ ਨਹੀਂ ਹੁੰਦੀ, ਜਿਵੇਂ ਇੱਕ ਕਮਰੇ ਦੇ ਅੰਦਰ ਬੰਦ ਕਰ ਦਿੰਦੇ ਆ, ਤੁਸੀਂ ਕਿੰਨਾ ਦਰਵਾਜ਼ਾ ਖਟਖਟ ਖਟਖਟਾਉਂਦੇ ਹੋ ਪਰ ਤੁਹਾਡੀ ਕੋਈ ਆਵਾਜ਼ ਨਹੀਂ ਸੁਣਦਾ। ਐਂ ਲੱਗਦਾ ਜਿਵੇਂ ਸਰਕਾਰਾਂ ਨੇ ਆਪਣੇ ਕੰਨਾਂ 'ਚ ਰੂੰ ਪਾਏ ਹੋਏ ਨੇ, ਅਸੀਂ ਚੀਕ ਰਹੇ ਹਾਂ, ਉਹ ਸਾਡੀ ਆਵਾਜ਼ ਸੁਣਨਾ ਨਹੀਂ ਚਾਹੁੰਦੇ, you know ਐਵੇਂ ਦਾ ਮਾਹੌਲ ਹੈ। ਉਹ ਸਾਡੇ ਬਾਰਡਰ ਨੂੰ, ਸਾਡੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਇਗਨੋਰ ਕਰ ਰਿਹਾ। ਸਾਡੀਆਂ ਜਾਨਾਂ ਦੀਆਂ ਕੀਮਤਾਂ ਉਹਨਾਂ ਵਾਸਤੇ ਕੁਝ ਵੀ ਨਹੀਂ।
Daljit Dosanjh ਅੰਬਾਨੀਆਂ ਦੇ ਗਏ ਨੇ, ਉਸ ਨੂੰ ਲੈ ਕੇ ਕਈ ਜਣੇ ਟਰੋਲ ਕਰ ਰਹੇ ਨੇ ਕਿਤੇ ਨਾ ਕਿਤੇ। ਕੀ ਲੱਗਦਾ ਇਸ ਤਰ੍ਹਾਂ ਟਰੋਲ ਕਰਨਾ ਚਾਹੀਦਾ ਵੀ ਜਿਵੇਂ ਕਲਾਕਾਰ ਕਲਾਕਾਰ ਕੰਮ ਕਰਦਾ ਉਹਨੂੰ ਉਸ ਤਰੀਕੇ ਨਾਲ ਦੇਖਣਾ ਚਾਹੀਦਾ?
ਵੇਖੋ, ਕਲਾਕਾਰ ਦਾ ਆਪਣਾ ਇੱਕ ਰੋਜ਼ੀ ਰੋਟੀ ਹੈ, ਆਪਣਾ ਬਿਜ਼ਨਸ ਹੈ, ਉਹ ਆਪਣਾ ਕਰ ਰਿਹਾ, ਉਹਨੂੰ ਟਰੋਲ ਨਹੀਂ ਕਰਨਾ ਚਾਹੀਦਾ, ਰਾਈਟ? ਉਹਦਾ ਆਪਣਾ ਇੱਕ ਕਾਰੋਬਾਰ ਹੈ, ਉਹ ਉਸ ਨੂੰ ਮਿਸ ਕਿਵੇਂ ਕਰ ਸਕਦਾ ਹੈ? ਔਰ ਅਸੀਂ ਯੂਨਾਈਟ ਹੋਈਏ ਇੱਥੇ ਆ ਕੇ, ਔਰ ਜਿੰਨੇ ਵੀ ਲੀਡਰ ਵੀ ਨੇ ਕਿਸਾਨ ਜਥੇਬੰਦੀਆਂ ਦੇ, ਮੈਂ ਇਹੀ ਕਹਿਣਾ ਚਾਹੂੰਗੀ ਉਹਨਾਂ ਸਾਰਿਆਂ ਨੂੰ ਇਕੱਠੇ ਮਿਲ ਕੇ ਚੱਲਣ ਦੀ ਲੋੜ ਹੈ ਇਸ ਟਾਈਮ ਤੇ, ਕਿਉਂਕਿ ਜਦੋਂ ਅਸੀਂ ਵੱਖਰੇ ਵੱਖਰੇ ਹੁੰਦੇ ਆ ਨਾ, ਤੇ ਸਾਨੂੰ ਸਰਕਾਰਾਂ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹ ਵੰਡਣ ਦੀ ਕੋਸ਼ਿਸ਼ ਕਰਦੀ ਹੈ, ਉਹ ਸਾਨੂੰ ਉਹਦਾ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਂਦਾ ਆ। ਔਰ ਬਹੁਤ ਸਾਰੇ ਵੇਖਿਆ ਅਸੀਂ ਕਿ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਉਦੋਂ ਪੋਲਰਾਈਜੇਸ਼ਨ ਵੀ ਹੁੰਦੀ ਹੈ, ਡਿਵਾਈਡ ਐਂਡ ਰੂਲ ਪਾਲਿਸੀ ਵੀ ਖੇਡਦੇ ਨੇ, ਜਿਵੇਂ ਅੰਗਰੇਜ਼ਾਂ ਨੇ ਖੇਡੀ।
ਨਹੀਂ, ਬੜੀ ਤਲਖ ਆਈ ਹੈ ਕਿਸਾਨਾਂ ਨੂੰ ਲੈ ਕੇ, ਬੱਚਿਆਂ ਨੂੰ ਜਾਂ ਔਰਤਾਂ ਨੂੰ ਕਹਿੰਦੇ ਅੱਗੇ ਕਰ ਦਿੰਦੇ, ਆਪ ਕਿਸਾਨ ਪਿੱਛੇ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ, ਇਹ ਤੇ ਮੈਂ ਤੁਹਾਨੂੰ ਦੱਸਾਂ, ਉਹਨਾਂ ਨੇ ਬਹੁਤ ਹੀ ਗਲਤ ਸਟੇਟਮੈਂਟ ਦਿੱਤੀ।
ਵੀ ਪਹੁੰਚੇ ਨੇ, ਲਗਾਤਾਰ ਮੋਰਚੇ ਦੇ ਵਿੱਚ ਸ਼ਮੂਲੀਅਤ ਕਰਦੇ ਰਹਿੰਦੇ ਨੇ, ਸੇਵਾ ਵੀ ਕਰਦੇ ਰਹਿੰਦੇ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਔਰ ਅੱਜ ਅਸੀਂ ਬਾਰਡਰ ਤੇ ਆਏ ਹਾਂ, ਉਵੇਂ ਅਸੀਂ ਪਹਿਲੋਂ ਵੀ ਆਉਂਦੇ ਰਹਿੰਦੇ ਹਾਂ, ਔਰ ਪੰਜਾਬ ਦੇ ਵਿੱਚ ਹਰ ਕਿਸੇ ਨੂੰ ਮੈਂ ਇਹ ਕਹੂੰਗੀ ਕਿ ਆਪਾਂ ਨੂੰ ਬਾਰਡਰਾਂ ਤੇ ਆਉਣ ਦੀ ਲੋੜ ਹੈ, ਕਿਉਂਕਿ ਸਾਡੇ ਬਜ਼ੁਰਗ ਬੈਠੇ ਨੇ ਇੱਥੇ ਔਰ ਸਾਡੇ ਭਰਾ ਇੱਥੇ ਬੈਠੇ ਨੇ, ਔਰ ਸਾਡੇ ਸਾਰਿਆਂ ਦੀਆਂ ਸਾਂਝੀਆਂ ਮੰਗਾਂ ਨੇ, ਔਰ ਆਪਾਂ ਨੂੰ ਇੱਕ ਟੀਚਾ ਲੈ ਕੇ ਚੱਲਣਾ ਚਾਹੀਦਾ ਸੈਂਟਰ ਪੱਖੀ, ਔਰ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਔਰ ਅਸੀਂ ਯੂਨਾਈਟ ਹੋਈਏ ਇੱਥੇ ਆ ਕੇ। ਔਰ ਜਿੰਨੇ ਵੀ ਲੀਡਰ ਵੀ ਨੇ ਕਿਸਾਨ ਜਥੇਬੰਦੀਆਂ ਦੇ, ਮੈਂ ਇਹੀ ਕਹਿਣਾ ਚਾਹੂੰਗੀ ਉਹਨਾਂ ਸਾਰਿਆਂ ਨੂੰ ਇਕੱਠੇ ਮਿਲ ਕੇ ਚੱਲਣ ਦੀ ਲੋੜ ਹੈ ਇਸ ਟਾਈਮ ਤੇ, ਕਿਉਂਕਿ ਜਦੋਂ ਅਸੀਂ ਵੱਖਰੇ ਵੱਖਰੇ ਹੁੰਦੇ ਆ ਨਾ, ਤੇ ਸਾਨੂੰ ਸਰਕਾਰਾਂ ਦੀਆਂ ਜਿਹੜੀਆਂ ਏਜੰਸੀਜ਼ ਨੇ ਉਹ ਵੰਡਣ ਦੀ ਕੋਸ਼ਿਸ਼ ਕਰਦੀ ਹੈ, ਉਹ ਸਾਨੂੰ ਉਹਦਾ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਂਦਾ ਆ। ਔਰ ਬਹੁਤ ਸਾਰੇ ਵੇਖਿਆ ਅਸੀਂ ਕਿ ਜਦੋਂ ਵੀ ਇਲੈਕਸ਼ਨ ਹੁੰਦੀ ਹੈ ਉਦੋਂ ਪੋਲਰਾਈਜੇਸ਼ਨ ਵੀ ਹੁੰਦੀ ਹੈ, ਡਿਵਾਈਡ ਐਂਡ ਰੂਲ ਪਾਲਿਸੀ ਵੀ ਖੇਡਦੇ ਨੇ, ਜਿਵੇਂ ਅੰਗਰੇਜ਼ਾਂ ਨੇ ਖੇਡੀ ਸੀਗੀ। ਸੋ ਇਸ ਕਰਕੇ ਸਾਡੀ ਕੋਸ਼ਿਸ਼ ਇਹੀ ਹੈ, ਮੈਂ ਤੇ ਹਮੇਸ਼ਾ ਮੇਰੀ ਇਹੀ ਕੋਸ਼ਿਸ਼ ਰਹੀ ਹੈ, ਪਿਛਲੇ ਅੰਦੋਲਨ 'ਚ ਵੀ ਇਹੀ ਰਹੀ ਹੈ ਕਿ ਸਾਰਿਆਂ ਨੂੰ ਅਸੀਂ ਯੂਨਾਈਟ ਕਰਕੇ ਰੱਖੀਏ, ਇਕੱਠੇ ਹੋ ਕੇ ਚੱਲੀਏ, ਔਰ ਆਪਣੇ ਵਿੱਚ ਕੋਈ ਵੀ ਕਿਸੇ ਵੀ ਤਰੀਕੇ ਦਾ ਵਖਰੇਵਾਂ ਨਾ ਰੱਖੀਏ, ਕਿਉਂਕਿ ਵੇਖੋ ਇੱਕ ਪਰਿਵਾਰ 'ਚ ਅਸੀਂ ਰਹਿੰਦੇ ਹਾਂ, ਦੋ ਭੈਣ ਭਰਾ ਦੀ ਵੀ ਆਪਸ 'ਚ ਨਹੀਂ ਬਣਦੀ, ਵੱਖਰੀ ਵੱਖਰੀ ਹਰ ਇੱਕ ਬੰਦੇ ਦੀ ਸੋਚ ਹੁੰਦੀ ਹੈ। ਇੱਥੇ ਪੂਰੀ ਪੰਜਾਬ ਸਟੇ ਸਟੇਟ ਦੇ ਵਿੱਚ ਕਿੰਨੇ ਤਰ੍ਹਾਂ ਦੇ ਲੋਕੀ ਰਹਿੰਦੇ ਨੇ, ਉਹਨਾਂ ਦੀ ਵੱਖਰੀ ਵੱਖਰੀ ਸੋਚ ਹੈ। ਬਟ ਆਪਾਂ ਨੂੰ ਇਸ ਟਾਈਮ ਦੇ ਉੱਤੇ ਜਦੋਂ ਅਸੀਂ ਕੋਈ ਕਿਸੇ ਵੀ ਤਰੀਕੇ ਦਾ ਮੋਰਚਾ ਲੜਦੇ ਹਾਂ ਔਰ ਕੋਈ ਮੁੱਦੇ ਨੂੰ ਲੈ ਕੇ ਲੜਾਈ ਲੜਦੇ ਹਾਂ, ਉਦੋਂ ਉਦੋਂ ਸਾਨੂੰ ਸਾਰਿਆਂ ਨੂੰ ਯੂਨਾਈਟ ਹੋਣ ਦੀ ਲੋੜ ਹੈ। ਅਸੀਂ ਆਪਣੇ ਟੀਚੇ ਵੱਲ ਧਿਆਨ ਦਈਏ, ਆਪਾਂ ਆਪਸ ਦੇ ਵਿੱਚ ਵਖਰੇਵੇਂ ਨਾ ਪਾਈਏ।
ਅੱਜ ਇਸ ਤਰੀਕੇ ਦੇ ਨਾਲ ਹਾਈ ਕੋਰਟ ਦੀ ਟਿੱਪਣੀ ਬੜੀ ਤਲਖ ਆਈ ਹੈ ਕਿਸਾਨਾਂ ਨੂੰ ਲੈ ਕੇ, ਬੱਚਿਆਂ ਨੂੰ ਜਾਂ ਔਰਤਾਂ ਨੂੰ ਕਹਿੰਦੇ ਅੱਗੇ ਕਰ ਦਿੰਦੇ, ਆਪ ਕਿਸਾਨ ਪਿੱਛੇ ਨੇ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਵੇਖੋ, ਇਹ ਤੇ ਮੈਂ ਤੁਹਾਨੂੰ ਦੱਸਾਂ, ਉਹਨਾਂ ਨੇ ਬਹੁਤ ਹੀ ਗਲਤ ਸਟੇਟਮੈਂਟ ਦਿੱਤੀ ਹੈ।
ਜਦ ਕਿ ਔਰਤਾਂ ਜਿਹੜੀਆਂ ਨੇ, ਅੱਜ ਤੁਸੀਂ ਮਹਿਲਾ ਦਿਵਸ ਦੇ ਉੱਤੇ ਦੇਖੀਆਂ ਹੋਣਗੀਆਂ, ਜਿੱਦਣ ਇੱਕੀ ਤਰੀਕ ਨੂੰ ਅਸੀਂ ਦਿੱਲੀ ਜਾ ਰਹੇ ਸੀਗੇ, ਮੈਨੂੰ ਨਹੀਂ ਲੱਗਦਾ ਵੀ ਉਦਣ ਔਰਤਾਂ ਸੀਗੀਆਂ ਇੱਥੇ। ਉਦੋਂ ਸਾਰੇ ਸਾਡੇ ਭਰਾ ਸੀਗੇ ਜਾਂ ਬਜ਼ੁਰਗ ਸੀਗੇ, ਠੀਕ ਹੈ, ਕਿਉਂਕਿ ਮੈਂ ਖੁਦ ਇੱਥੇ ਦੇਖਿਆ ਸੀਗਾ ਰਹਿ ਕੇ ਵੀ ਉਦਣ ਕੁਛ ਹੀ ਔਰਤਾਂ ਸੀਗੀਆਂ, ਜ਼ਿਆਦੀਆਂ ਨਹੀਂ। ਔਰ ਇਨਫੈਕਟ ਇੰਨੇ ਪੰਜਾਬ ਦੇ ਸਾਡੇ ਭਰਾ ਨਹੀਂ ਹੈਗੇ ਜਾਂ ਬਜ਼ੁਰਗ ਨਹੀਂ ਹੈਗੇ ਵੀ ਜਿਹੜੀ ਔਰਤਾਂ ਨੂੰ ਅੱਗੇ ਕਰ ਦੇਣਗੇ। ਹਮੇਸ਼ਾ ਉਹਨਾਂ ਨੇ ਆਪਣੇ ਆਪ ਨੂੰ ਅੱਗੇ ਰੱਖਿਆ ਔਰ ਔਰਤਾਂ ਹਮੇਸ਼ਾ ਘਰ ਰਹੀਆਂ ਨੇ। ਬਟ ਹਾਂ, ਜਿੱਥੇ ਕਿਤੇ ਔਰਤਾਂ ਦੀ ਵੀ ਲੋੜ ਪਈ ਹੈ, ਉਹਨਾਂ ਨੇ ਮਾਈ ਭਾਗੋ ਜੀ ਦੀਆਂ ਵਾਰਸਾਂ ਨੇ ਅੱਗੇ ਆ ਕੇ ਜੰਗਾਂ ਵੀ ਲੜੀਆਂ ਨੇ। ਸੋ ਪੰਜਾਬ ਦੀਆਂ ਜਿਹੜੀਆਂ ਧੀਆਂ ਨੇ ਉਹ ਪਿੱਛੇ ਨਹੀਂ ਨੇ, ਉਹ ਹਮੇਸ਼ਾ ਆਪਣੇ ਬਜ਼ੁਰਗਾਂ ਦੇ ਨਾਲ, ਆਪਣੇ ਭਰਾਵਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅੱਗੇ ਆਈਆਂ ਨੇ।
ਇੱਕ ਪੋਸਟਮਾਰਟਮ ਰਿਪੋਰਟ ਵੀ ਸਾਹਮਣੇ ਆ ਗਈ ਸ਼ੁਭਕਰਨ ਦੀ, ਜਿਹੜਾ ਪਹਿਲਾਂ ਕਹਿ ਰਿਹਾ ਸੀ ਵੀ ਗੋਲੀ ਨਾਲ ਨਹੀਂ ਕਹਿ ਰਹੇ ਸੀਗੇ, ਤਾਂ ਹੁਣ ਜਿਹੜਾ ਵੀ ਕਹਿ ਰਹੇ ਗੋਲੀ ਨਾਲ ਹੀ ਹੋਇਆ। ਕਿਵੇਂ ਦੇਖਦੇ ਹੋ ਇਹਨੂੰ, ਜਿਸ ਤਰੀਕੇ ਦੇ ਨਾਲ ਨੌਜਵਾਨ ਦੀ ਸ਼ਹੀਦੀ ਹੋਈ ਹੈ, ਜਿਸ ਤਰੀਕੇ ਨਾਲ ਜ਼ਾਲਮਾਨਾ ਕੀਤਾ ਗਿਆ ਸਾਰਾ ਕੁਝ?
ਵੇਖੋ, ਮੇਰੀ ਗੱਲ ਸੁਣੋ, ਮੈਨੂੰ ਐਂ ਲੱਗਦਾ ਹੈ ਕਿ ਮੈਂ ਇੱਕ ਮੇਰਾ ਇੱਕ ਫਿਰ ਵੀ ਪੇਜ ਹੈ ਜਾਂ ਕੁਛ, ਮੈਂ ਆਪਣੇ ਆਪ ਨੂੰ ਸਮਝਾਂ ਸੁਸਾਇਟੀ ਦੇ ਵਿੱਚ, ਮੇਰੀ ਕੋਸ਼ਿਸ਼ ਇਹ ਰਹਿੰਦੀ ਹੈ ਕਿ ਮੈਂ ਬਾਰਡਰ ਦਾ ਜਿਹੜਾ ਹਾਲਾਤ ਹੈ, ਮੈਂ ਆਪਣੇ ਪੇਜ ਦੇ ਉੱਤੇ, ਆਪਣੇ ਸੋਸ਼ਲ ਮੀਡੀਆ ਦੇ ਉੱਤੇ ਜਾਂ ਮੀਡੀਆ ਦੇ ਥਰੂ ਆਪਣੀ ਗੱਲ ਨੂੰ ਅੱਗੇ ਰੱਖ ਸਕਾਂ। ਬਟ ਮੈਨੂੰ ਖੁਦ ਨੂੰ ਇਸ ਤਰੀਕੇ ਦੇ ਨਾਲ ਮਹਿਸੂਸ ਹੋ ਰਿਹਾ ਕਿ ਘੁਟਨ ਨਹੀਂ ਹੁੰਦੀ, ਜਿਵੇਂ ਇੱਕ ਕਮਰੇ ਦੇ ਅੰਦਰ ਬੰਦ ਕਰ ਦਿੰਦੇ ਆ, ਤੁਸੀਂ ਕਿੰਨਾ ਦਰਵਾਜ਼ਾ ਖੜਕ ਖਟਖਟਾਉਂਦੇ ਹੋ ਪਰ ਤੁਹਾਡੀ ਕੋਈ ਆਵਾਜ਼ ਨਹੀਂ ਸੁਣਦਾ। ਐਂ ਲੱਗਦਾ ਜਿਵੇਂ ਸਰਕਾਰਾਂ ਨੇ ਆਪਣੇ ਕੰਨਾਂ 'ਚ ਰੂੰ ਪਾਏ ਹੋਏ ਨੇ, ਅਸੀਂ ਚੀਕ ਰਹੇ ਹਾਂ, ਉਹ ਸਾਡੀ ਆਵਾਜ਼ ਸੁਣਨਾ ਨਹੀਂ ਚਾਹੁੰਦੇ, you know ਐਵੇਂ ਦਾ ਮਾਹੌਲ ਹੈ। ਉਹ ਸਾਡੇ ਬਾਰਡਰ ਨੂੰ, ਸਾਡੇ ਲੋਕਾਂ ਨੂੰ, ਸਾਨੂੰ ਸਾਰਿਆਂ ਨੂੰ ਇਗਨੋਰ ਕਰ ਰਿਹਾ। ਸਾਡੀਆਂ ਜਾਨਾਂ ਦੀਆਂ ਕੀਮਤਾਂ ਉਹਨਾਂ ਵਾਸਤੇ ਕੁਛ ਵੀ ਨਹੀਂ ਨੇ। ਇਸੇ ਕਰਕੇ ਦੇਖੋ, ਸਾਡੇ ਬਜ਼ੁਰਗਾਂ ਦੇ ਹੱਥ ਦੇ ਵਿੱਚ, ਮੈਂ ਹਮੇਸ਼ਾ ਹਰ ਕਿਤੇ ਕਹਿੰਦੀ ਹਾਂ, ਡੰਡਾ ਤੇ ਝੰਡਾ ਹੈ। ਉਹਨਾਂ ਦੇ ਹੱਥ ਦੇ ਵਿੱਚ ਕਿੰਨੇ ਤਰ੍ਹਾਂ ਦੇ ਹਥਿਆਰ ਨੇ, ਬਰੂਦ ਨੇ, ਆਂਸੂ ਗੈਸ ਦੇ ਗੋਲੇ ਨੇ। ਮੈਂ ਆਪਣੀ ਲਾਈਫ ਦੇ ਵਿੱਚ ਕਦੀ ਆਂਸੂ ਗੈਸ ਦਾ ਗੋਲਾ ਨਹੀਂ ਐਕਸਪੀਰੀਅੰਸ ਕੀਤਾ ਸੀਗਾ, ਕਿਉਂਕਿ ਪਿਛਲਾ ਅੰਦੋਲਨ ਅਸੀਂ ਲੜਿਆ ਉਦੋਂ ਅਸੀਂ ਪਾਣੀ ਦੀਆਂ ਬੁਛਾਰਾਂ ਜ਼ਰੂਰ ਸਹੀਆਂ ਨੇ, ਬਟ ਆਂਸੂ ਗੈਸ ਦੇ ਗੋਲੇ ਜਿਹੜੇ ਹੈ ਬਹੁਤ ਖਤਰਨਾਕ ਐਕਸਪਾਇਰ ਸੁੱਟ ਰਹੇ ਨੇ, ਜਿਹਦੇ ਨਾਲ ਤੁਹਾਨੂੰ ਸਾਹ ਵੀ ਨਹੀਂ ਆਉਂਦਾ। ਔਰ ਮੈਂ ਕਹਿੰਦੀ ਹਾਂ ਵੀ ਅਸੀਂ ਯੰਗਸਟਰ ਹੋ ਕੇ ਇੰਨਾ ਜ਼ਿਆਦਾ ਪ੍ਰੋਬਲਮ ਫੇਸ ਕਰਦੇ ਹਾਂ ਤੇ ਸਾਡੇ ਬਜ਼ੁਰਗਾਂ ਨੂੰ ਕਿੰਨੀ ਸਾਹ ਦੀ ਪ੍ਰੋਬਲਮ ਹੁੰਦੀ ਹੋਊਗੀ। ਔਰ ਇਹ ਹਿਊਮਨ ਰਾਈਟਸ ਦੇ ਅਗੇਂਸਟ ਆ, ਔਰ ਸਾਡੇ ਇਸ ਲੋਕਤੰਤਰ ਦੇਸ਼ ਦੇ ਵਿੱਚ ਹਿਊਮਨ ਰਾਈਟਸ ਕਿਤੇ ਨਹੀਂ ਸਾਨੂੰ ਦਿਖ ਰਿਹਾ। ਪਿਛਲੀ ਵਾਰੀ ਵੀ ਇਲੈਕਟ੍ਰਿਸਿਟੀ ਬੰਦ ਕਰ ਦਿੱਤੀ ਸੀਗੀ ਟਿਕਰੀ ਬਾਰਡਰ ਤੇ, ਅਸੀਂ ਦੇਖਿਆ ਸੀਗਾ, ਨਾਲ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਸੀਗੀਆਂ। ਸੋ ਇਹ ਜਿਹੇ ਜਿਹੜੇ ਮੁੱਦੇ ਆ ਯੂ ਐਨ ਤੱਕ ਪਹੁੰਚਣੇ ਚਾਹੀਦੇ ਨੇ। ਹਿਊਮਨ ਰਾਈਟਸ ਦਾ ਵਾਇਲੇਸ਼ਨ ਹੁੰਦਾ ਹੈ ਔਰ ਦੂਜਾ ਗੋਲੀਆਂ ਦਾ ਇਸਤੇਮਾਲ ਹੁੰਦਾ ਹੈ। ਔਰ ਮੈਨੂੰ ਲੱਗਦਾ ਵੀ ਇਹ ਜਿੰਨੇ ਵੀ ਜਵਾਨ ਸਾਹਮਣੇ ਖੜੇ ਨੇ ਜਾਂ ਜਿੰਨੇ ਵੀ ਇਹਨਾਂ ਦੇ ਆਰ ਐਸ ਐਸ ਦੇ ਬੰਦੇ ਖੜੇ ਨੇ, ਇਹਨਾਂ ਸਾਰਿਆਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਹੋਣਾ ਚਾਹੀਦਾ ਹੈ, ਕਿਉਂਕਿ ਨਾਰਮਲੀ ਅਸੀਂ ਦੇਖਦੇ ਹਾਂ ਕਿ ਕਤਲ ਜਿੱਥੇ ਹੁੰਦਾ ਉਹਦੇ ਆਲੇ ਦੁਆਲੇ ਦਾ ਜਿਹੜਾ ਮਾਹੌਲ ਹੁੰਦਾ, ਜਿਹੜੇ ਵੀ ਲੋਕੀ ਉਸ ਚੀਜ਼ 'ਚ ਇਨਵੋਲਵ ਹੁੰਦੇ, ਉਹਨਾਂ ਸਾਰਿਆਂ ਤੇ ਤਿੰਨ ਸੌ ਦੋ ਦਾ ਪਰਚਾ ਬਣਦਾ ਹੈ, ਕਿਉਂਕਿ ਉਹਨਾਂ ਨੇ ਉਸ ਸਿਚੁਏਸ਼ਨ ਨੂੰ ਐਗਰੀਵੇਟ ਕੀਤਾ ਸੀਗਾ। ਇੱਥੇ ਐਵੇਂ ਹੀ ਜਿਹੜੇ ਲੋਕੀ ਅੱਗੇ ਖੜੇ ਸੀਗੇ ਉਹਨਾਂ ਵੱਲੋਂ, ਉਹਨਾਂ ਸਾਰਿਆਂ ਨੇ ਉਸ ਸਿਚੁਏਸ਼ਨ ਨੂੰ ਐਗਰੀਵੇਟ ਕੀਤਾ, ਇਸ ਕਰਕੇ ਉਹਨਾਂ ਸਾਰਿਆਂ ਦੇ ਉੱਤੇ ਤਿੰਨ ਸੌ ਦੋ ਦਾ ਪਰਚਾ ਬਣਦਾ, ਤਦ ਸ਼ੁਭਕਰਨ ਦਾ ਜਿਹੜਾ ਆ ਅਸੀਂ ਕਹਿੰਦੇ ਆ ਕਿ ਇਨਸਾਫ ਹੋ ਸਕਦਾ।
ਕਲਾਕਾਰਾਂ ਦੀ ਗੱਲ ਕਰ ਲਈਏ, ਪਿਛਲੇ ਕਿਸਾਨ ਅੰਦੋਲਨ 'ਚ ਬਹੁਤ ਜ਼ਿਆਦਾ ਵੱਡਾ ਯੋਗਦਾਨ ਰਿਹਾ, ਇਸ ਤਰ੍ਹਾਂ ਜੋ ਹੁਣ ਦੇਖੀਏ ਤਾਂ ਕਿਤੇ ਨਾ ਕਿਤੇ ਉਹ ਹੈ ਹੀ ਨਹੀਂ ਰੌਣਕ। ਕੀ ਲੱਗਦਾ, ਕਿਉਂ ਡਰੇ ਹੋਏ ਨੇ, ਕੀ ਲੱਗਦਾ?
ਨਹੀਂ, ਡਰੇ ਨਹੀਂ ਕਹਿ ਸਕਦੇ ਤੁਸੀਂ। ਵੇਖੋ, ਹਰ ਇੱਕ ਕਲੇ ਕਲਾਕਾਰ ਨੂੰ ਨਾ ਆਪਣੀ ਰਿਸਪੈਕਟ ਦੇ ਨਾਲ ਹੁੰਦਾ ਹੈ, ਇੱਜ਼ਤ ਦੇ ਨਾਲ ਹੁੰਦਾ ਆ।
ਕੋਈ ਵੀ ਇਨਸਾਨ ਨਹੀਂ ਚਾਹੁੰਦਾ ਕਿ ਉਹਦੇ ਨਾਲ ਹੁੱਲੜਬਾਜੀ ਹੋਵੇ। ਬਹੁਤ ਸਾਰੇ ਲੋਕੀ ਪਲਾਂਟਡ ਹੁੰਦੇ ਨੇ ਏਜੰਸੀਆਂ ਵੱਲੋਂ, ਜਿਹੜੇ ਕਿ ਡਿਸਰਿਸਪੈਕਟ ਕਰਦੇ ਨੇ, ਫਿਰ ਕੋਈ ਵੀ ਬੰਦਾ ਨਹੀਂ ਆਉਂਦਾ। ਸੋ ਜਦੋਂ ਉਹਨਾਂ ਨੂੰ ਲੱਗੂਗਾ, ਜਦੋਂ ਉਹਨਾਂ ਨੂੰ ਕੌਨਫੀਡੈਂਸ ਲੈਵਲ ਬਿਲਡ ਅਪ ਹੋਊਗਾ। ਹੁਣ ਵੇਖੋ, ਮੈਂ ਸ਼ੰਭੂ ਛੱਡ ਕੇ ਮੈਂ ਸਾਢੇ ਤਿੰਨ ਘੰਟੇ ਟਰੈਵਲ ਕਰਕੇ ਚੰਡੀਗੜ੍ਹ ਤੋਂ ਮੈਂ ਖਨੌਰੀ ਬਾਰਡਰ ਹੀ ਕਿਉਂ ਆਈ ਹਾਂ? ਕਿਉਂਕਿ ਖਨੌਰੀ ਬਾਰਡਰ ਮੇਰੇ ਪਿੰਡਾਂ ਦੀਆਂ ਟਰਾਲੀਆਂ ਨੇ, ਇੱਥੇ ਮੇਰੇ ਬਜ਼ੁਰਗ ਨੇ ਜਿਹੜੇ ਮੈਨੂੰ ਰਿਸਪੈਕਟ ਕਰਦੇ ਨੇ, ਮੈਨੂੰ ਪਿਆਰ ਦਿੰਦੇ ਨੇ। ਬੰਦਾ ਇੱਜ਼ਤ ਦਾ ਭੁੱਖਾ ਹੁੰਦਾ ਆ, ਪੈਸੇ ਦਾ ਭੁੱਖਾ ਨਹੀਂ। ਪੈਸਾ ਤੇ ਅੱਜ ਕੱਲ੍ਹ ਸਾਰਿਆਂ ਦੇ ਘਰੇ ਹੈ ਔਰ ਹਰ ਕੋਈ ਬੰਦਾ ਆਪਣਾ ਭੋਗ ਰਿਹਾ ਹੈ, ਰਾਈਟ? ਇੱਥੇ ਕੋਈ ਸੇਵਾ ਕਰਨ ਲਈ ਆਉਂਦਾ ਜਿੱਥੇ ਉਹਨੂੰ ਪਿਆਰ ਮਿਲਦਾ, ਜਿੱਥੇ ਉਹਨੂੰ ਰਿਸਪੈਕਟ ਮਿਲਦੀ ਹੈ, ਰਾਈਟ? ਇਸ ਕਰਕੇ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਪਿਆਰ, ਰਿਸਪੈਕਟ ਦਿਓਗੇ, ਉਹਨਾਂ ਨੂੰ ਸੱਦੋਗੇ ਤੇ ਉਹ ਜ਼ਰੂਰ ਆਉਣਗੇ।
ਦਲਜੀਤ ਦੀ ਥੋੜ੍ਹਾ ਜਿਹਾ ਵੱਖਰਾ ਮੁੱਦਾ, ਜਿਵੇਂ ਦਲਜੀਤ ਦੋਸਾਂਝ ਅੰਬਾਨੀਆਂ ਦੇ ਗਏ ਨੇ, ਉਸ ਨੂੰ ਲੈ ਕੇ ਕਈ ਜਣੇ ਟਰੋਲ ਕਰ ਰਹੇ ਨੇ ਕਿਤੇ ਨਾ ਕਿਤੇ। ਕੀ ਲੱਗਦਾ ਇਸ ਤਰ੍ਹਾਂ ਟਰੋਲ ਕਰਨਾ ਚਾਹੀਦਾ ਵੀ ਜਿਵੇਂ ਕਲਾਕਾਰ ਕਲਾਕਾਰ ਕੰਮ ਕਰਦਾ ਉਹਨੂੰ ਉਸ ਤਰੀਕੇ ਨਾਲ ਦੇਖਣਾ ਚਾਹੀਦਾ?
ਵੇਖੋ, ਕਲਾਕਾਰ ਦਾ ਆਪਣਾ ਇੱਕ ਰੋਜ਼ੀ ਰੋਟੀ ਹੈ, ਆਪਣਾ ਬਿਜ਼ਨਸ ਹੈ, ਉਹ ਆਪਣਾ ਕਰ ਰਿਹਾ, ਉਹਨੂੰ ਟਰੋਲ ਨਹੀਂ ਕਰਨਾ ਚਾਹੀਦਾ, ਰਾਈਟ? ਉਹਦਾ ਆਪਣਾ ਇੱਕ ਕਾਰੋਬਾਰ ਹੈ, ਉਹ ਉਸ ਨੂੰ ਮਿਸ ਕਿਵੇਂ ਕਰ ਸਕਦਾ ਆ? ਆਪਾਂ ਕੰਮ ਕਾਰ ਛੱਡ ਕੇ ਤੇ ਨਹੀਂ ਨਾ ਘਰੇ ਬਹਿ ਸਕਦੇ, ਠੀਕ ਹੈ? ਆਪਾਂ ਪ੍ਰੋਫੈਸ਼ਨਲੀ ਵੀ ਆਪਣੇ ਰਿਸ਼ਤੇ ਰੱਖਦੇ ਹਾਂ। ਆਪਣਾ ਵੀ ਇਸ ਟਾਈਮ ਦੇ ਉੱਤੇ ਜਿਹੜਾ ਪ੍ਰੋਟੈਸਟ ਚੱਲ ਰਿਹਾ, ਪੀਸਫੁਲ ਪ੍ਰੋਟੈਸਟ ਚੱਲ ਰਿਹਾ, ਆਪਾਂ ਆਪਣੀਆਂ ਮੰਗਾਂ ਰੱਖ ਕੇ ਬੈਠੇ ਹਾਂ। ਸਾਡੇ ਦੁਸ਼ਮਣ ਥੋੜ੍ਹਾ ਨਾ, ਅਸੀਂ ਪੀਸਫੁਲੀ ਗੱਲ ਕਰ ਰਹੇ ਹਾਂ ਨਾ ਉਹਨਾਂ ਦੇ ਨਾਲ। ਸੋ ਇਸ ਕਰਕੇ ਆਪਾਂ ਨੂੰ ਆਪਣੇ ਆਪ ਆਪਣੇ ਲੋਕਾਂ ਨੂੰ ਹੀ ਨਹੀਂ ਨਾ ਭੰਡੀ ਜਾਣਾ ਚਾਹੀਦਾ, ਟਰੋਲ ਕਰਨਾ ਚਾਹੀਦਾ, ਸਗੋਂ ਆਪਣਾ ਸਾਨੂੰ ਤੇ ਆਪਣਿਆਂ ਦੀ ਲੋੜ ਹੈ, ਜਿੰਨੇ ਹੋ ਸਕੇ ਪਿਆਰ ਦੇ ਨਾਲ ਆਪਣੇ ਨਾਲ ਜੋੜਨਾ ਚਾਹੀਦਾ, ਵੰਡੀ ਵੰਡਣਾ ਨਹੀਂ ਚਾਹੀਦਾ ਲੋਕਾਂ ਨੂੰ।
ਹੂੰ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਸੋ ਜੁੜੇ ਰਹੋ Sach Bani ਦੇ ਨਾਲ, ਫਿਰ ਜੁੜਾਂਗੇ ਕਿਸੇ ਹੋਰ ਸ਼ਖਸੀਅਤ ਨਾਲ। ਦਿਓ ਇਜਾਜ਼ਤ, ਧੰਨਵਾਦ।